ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ, ਜਿਹੜੇ ਲੰਗਰ ਦੀ ਸੇਵਾ ਲੈਣ ਵਾਸਤੇ। ਬੰਦ ਤੇ ਜਿਹੜੀ ਆਪਣੀ ਸੇਵਾ ਚੱਲਦੀ ਆ, ਉਹਦੇ ਵਾਸਤੇ ਪ੍ਰਸ਼ਾਦਾ ਲੈਣ ਵਾਸਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਬੇਰ ਸਾਹਿਬ ਵਿਖੇ ਆਈਦਾ ਵਾ। ਹੁਣ ਆਪਾਂ ਦਰਬਾਰ ਸਾਹਿਬ ਅੰਦਰ ਪਹੁੰਚ ਚੁੱਕੇ ਹਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਬਾਬਾ ਨਾਨਕ ਕਿਰਪਾ ਰੱਖੇ ਸਾਰੇ ਵੀਰ ਭਰਾਵਾਂ ਤੇ। ਹੁਣ ਪ੍ਰਸ਼ਾਦਾ ਕਰ ਲਿਆ ਗੱਡੀ 'ਚ ਲੋਡ, ਮਿੱਠੇ ਚੌਲ ਦੇ ਨਾਲ ਸਬਜ਼ੀ ਨਾਲ ਪ੍ਰਸ਼ਾਦੇ। ਤੇ ਹੁਣ ਆਪਾਂ ਆਪਣੇ ਬੰਨ ਤੇ ਲੈ ਕੇ ਜਾਂਦੇ ਹਾਂ। ਚੱਲੀਏ। ਦਰਿਆ ਵਾਲੇ ਬੰਨ ਤੇ ਆਪਾਂ ਪਹੁੰਚ ਗਏ ਹਾਂ। ਇਸੇ ਆਪਣੇ ਜਿਹੜੇ ਵੀ ਭਈ ਆਪਣੇ ਲੱਗੇ ਦਿਹਾੜੀ ਦੇ ਸੀ, ਉਹਨਾਂ ਕਰੇਟ ਭਰਤਾ ਕਿ ਹੁਣ ਸੁੱਟਦੇ ਆ ਕਰੇਟ।
काले पड़ जाओगे तीन <laughs> वीरे।
ਛੁੱਟੀ ਹਰ।
नहीं वीरे होती है, तेरा चेहरा काला पड़ गया वीरे। सब हो ही गया काले हमका सब हो ही गया तुम्हारी नहीं बात।
ਇਹ ਸਾਰੇ ਜਿਹੜੇ ਬੰਨ ਨਾਲ ਨਾਲ ਇਦਾਂ ਹੀ ਬੋਰੇ ਭਰ ਭਰ ਕੇ, ਕਰੇਟ ਭਰ ਭਰ ਕੇ ਲਾਉਣੇ ਆਪਾਂ। ਕਰੇਟ ਸਾਰਾ ਭਰ ਕੇ ਇਹਦੇ ਹੁਣ ਸੁੱਟਣ ਦੀ ਤਿਆਰੀ ਆ। ਸਤਿ ਸ੍ਰੀ ਅਕਾਲ। ਚਲੋ ਚਲੋ ਚਲੋ, ਗਿਆ ਜੇ।
ਐਵੇਂ ਜੋਰੇ ਨਾਲ ਬਾਬਾ ਜੀ ਤੁਹਾਨੂੰ ਜੋਰੇ ਨਾਲ ਲਗੋ।
ਹੁਣ ਸੰਗਤਾਂ ਪ੍ਰਸ਼ਾਦਾ ਪਾਣੀ ਛਕਣ ਦੀਆਂ ਵਾ।
ਉੱਪਰ ਦਿਖਾਈ ਨਹੀਂ ਦੇ ਰਿਹਾ ਬੰਦਾ ਆਵਾਜ਼ ਦੇ ਰਿਹਾ। ਐਸੇ ਭੈਣ ਜੋ ਵੇਦਾ।
हाँ इसे इसे
ਗੱਡੀ ਮੜਾ ਵੀਰ।
ਛੋਟੇ ਵੀਰ।
ਹੁਣ ਦੂਜਾ ਕਰੇਟ ਸੁੱਟਣ ਲੱਗਿਆ। ਇਹ ਸਾਰੇ ਨੌਜਵਾਨ ਪਿੰਡ ਆਲੀ ਖੁਰਦ ਦੇ। ਡਬਲ ਕਰੇਟ ਆ। ਚੱਲੀਏ। ਹੁਣ ਆਪਾਂ ਚੱਲੇ ਆ ਫੇਰ ਸੁਲਤਾਨਪੁਰ, ਨਿੱਕੇ ਮੋਟੇ ਸਮਾਨ ਜਿਹੜੇ ਲਿਆਉਣ ਵਾਲੇ ਲੈ ਕੇ ਆਉਣੇ ਆ। ਪਹਿਲਾਂ ਸਭ ਤੋਂ ਗੱਫਾ ਪਾਣੀ ਟਾਈਮ ਨਾਲ ਪਹੁੰਚਾਈਦਾ ਵਾ, ਫਿਰ ਨਿੱਕੇ ਮੋਟੇ ਸਮਾਨ ਜਿਹੜਾ ਉਹ ਲੈ ਕੇ ਆਈਦਾ ਬਾਅਦ ਚੋਂ, ਕਿਉਂਕਿ ਲੇਬਰ ਨੂੰ ਭੁੱਖ ਭੱਖ ਲੱਗੀ ਹੁੰਦੀ ਹੈ, ਰੋਟੀ ਪਾਣੀ ਵੀ ਜ਼ਰੂਰੀ ਆ। ਹੁਣ ਆਪਾਂ ਚੱਲੇ ਆ। ਫਿਰ ਆਪਣੇ ਗਲੇਰੀਆ ਸਾਹਿਬ ਵੀ ਆ ਚੁੱਕੇ ਆ ਬਾਬਾ ਜੀ।
ਭੇਜ ਗਿਆ ਹੈ।
ਠੀਕ ਹੋ ਗਿਆ, ਚੱਲੀਏ ਹੁਣ।
ਅੱਜ ਸਟਾਲਾ ਵੀ ਹੈ।
ਨਹੀਂ, ਆਪਾਂ ਜਾਣਾ ਸੀ ਕੋਟਕਪੂਰੇ।
ਵੇਖ ਲਾਂਗੇ ਵਿਹਲੇ ਹੋ ਗਏ।
ਅੱਜ ਹੁਣ ਲਾਇਆ ਪਕੌੜਿਆਂ ਦਾ ਲੰਗਰ ਤੇ ਸੰਗਤਾਂ ਨਾਲ ਨਾਲ ਛਕਣ ਡੀਆਂ ਵਾ। ਹਲਵਾਈ ਸਾਹਿਬ ਸਾਡੇ ਪੱਕਾ ਠੇਕਾ ਲੈ ਲਿਆ ਉਹਨਾਂ ਨੇ ਸਾਰਾ ਸਿਆਲ ਦਾ।
ਪ੍ਰੋਗਰਾਮ ਫਾਸਟ ਆ।
ਸਾਰੇ ਸਿਆਲ ਦਾ ਠੇਕਾ ਦੇ ਦਾ ਹਲਵਾਈ ਨੂੰ।
ਸ਼ੁੱਕਰਵਾਰ ਛੋਲੇ ਪੂਰੀ।
ਸਾਰੇ ਸਿਆਲ ਦਾ ਠੇਕਾ ਤੇਰੇ ਕੋਲੇ ਹੀ ਆ।
ਹੈਂ?
ਸਾਰੇ ਸਿਆਲ ਦਾ ਠੇਕਾ ਤੇਰੇ ਕੋਲੇ ਆ ਯਾਰ, ਕੀ ਮੰਨਦਾ।
ਮਹਾਰਾਜ ਭਲਾ ਕਰੇ ਜੀ।
ਵੱਧ ਤੁਰੇ ਹੋਣਾ ਚੰਗਾ ਖਾ ਮਿੜ ਕੇ।
ਠੀਕ ਆ, ਸਿਆਲ ਠੰਡੀਆਂ ਠੰਡੀਆਂ ਹਵਾ ਜਾਵਾਂਗੇ। ਨਾ ਰਾਤੀ ਮਾਤਾ ਨੂੰ ਵਿਖਾਈ ਫੋਟੋ, ਮੈਂ ਇੱਧਰ ਵੇਖਾਂ ਬਾਬਿਆਂ ਦੀ ਫੋਟੋ।
ਹੁਣ ਘੋੜੀ ਜਿਹਾ ਚੁਕਾਉਣੇ ਆ, ਨਵ੍ਹਾਈ ਧਵਾਈ। ਚੱਲ ਚਲਾਉਗੀ, ਚੱਲ।
ਖੜੇ ਇਹਨੂੰ ਖੱਬੀ ਲੱਗੀ।
ਰਹਿਣ ਦੇ, ਖੱਬੀ ਰਹਿਣ ਦੇ। ਹਟ। ਚੱਲ ਲੈ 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 ਮੋਦੀ ਪੈਪ ਛੋਟਾ ਮੋਟਰ। ਹੁਣ ਨਹੀਂ ਬਣੀ ਗੱਲ।
ਨਾਮ ਨਹੀਂ ਨਾਮ ਫੜ।
ਧੁੱਪੇ ਬੰਨੇ ਦੋ ਮਿੰਟ ਨੂੰ ਹੁਣ।
ਨਹੀਂ ਖਲੋਣ ਦੇ, ਸੁੱਕਣ ਦੇ। ਨਹੀਂ ਛੱਡਤੀ ਤੇ ਲੇਟ ਨਾ ਬਣਾ ਫਿਰ।
ਲੇਟ ਦੇਣੀ।
ਅੱਗੇ ਇੱਕ ਦਿਨ ਬਣਾਈ, ਉਹ ਦਿਨ ਵੇਖਣ ਨਹੀਂ ਕਰੀ।
ਤੁਸੀਂ ਉੱਥੇ ਬੰਦ ਨੇ, ਖੁਰਲੀ ਤੇ ਬੰਦ ਕਰੋ, ਫਿਰ ਨਹੀਂ ਲੇਟਦੀ। ਲੈ ਐ ਦਿੱਤੀ ਲਿਸ਼ਕਾ ਕਰ ਮਾਰ ਕਰੀ। ਮੋਦੀ ਲੈ ਚੋਕਰ ਲੈ ਪਾਗੇ ਨਹੀਂ, ਜੌਂ ਲੈ ਆ ਜੌਂ, ਇਹ ਵਾਲਾ ਨਹੀਂ, ਜੌਂ ਲੈ ਕੇ ਆਓ ਜੌਂ। ਧਿਆਨ ਨਾਲ, ਧਿਆਨ ਨਾਲ, ਡਰਦੀ ਮਾਲੀ ਤੋਂ ਡਰਦੀ ਉਹ। ਅੜੇ ਮੰਨ ਨਾ ਬੰਦ ਕਿੱਲੇ ਨਾ। ਬੜੀ ਰਿਸਕੀ ਆ ਲੱਕ ਦਾ ਕਾਲੀ ਸ਼ਾਹ। ਮੋਦੀ ਲੈ ਆ ਜੌਂ, ਲੈ ਆ ਜੌਂ।
ਇੱਥੇ ਬਾਰੇ ਬੁਰਸ਼ ਮਾਰ।
ਇਹ ਹੁਣ ਛੋਟੇ ਬੱਚੇ ਆਪਣੇ ਗੱਡੀ ਕਰਨ ਦੇ ਅੱਜ ਸਾਫ਼। ਅੱਜ ਗੱਡੀ ਨੂੰ ਧੋ ਧਾ ਕੇ ਨਾ ਡੱਕਿਆ ਵਾ ਕਰੀ, ਕਿਉਂਕਿ ਰੋਜ਼ ਦਰਿਆ ਤੇ ਮਹੀਨਾ ਹੋ ਗਿਆ ਜਾਂਦੇ ਸੀ ਤੇ ਬੜੇ ਮੰਦੇ ਹਾਲ ਹੋਏ ਪਏ, ਅੰਦਰ ਰੇਤਾ ਬੜੀ ਜ਼ਿਆਦੀ ਬੜੀ ਪਈ। ਤੇ ਅੱਜ ਦੋਵੇਂ ਮੁੰਡੇ ਸੇਵਾ ਲੁੱਟਣ ਦੇ ਆ, ਰਨ ਫਤਿਹ ਸਿੰਘ ਤੇ ਰਮਨਪ੍ਰੀਤ ਸਿੰਘ।
ਆਵੇ ਪੁੱਤ ਬੁਰਸ਼ ਪਿਆ।
ਗਿੱਲਾ ਵਾ।
ਬੱਚਿਆਂ ਨੂੰ ਕਿੰਨਾ ਸ਼ੌਂਕ ਇਹਨਾਂ ਨੂੰ, ਤੇ ਇਹ ਸ਼ੌਂਕ ਹੋਣਾ ਚਾਹੀਦਾ ਵੀ ਆ ਬੱਚਿਆਂ ਨੂੰ, ਖਾਸ ਕਰਕੇ ਆਪਣੇ ਬੱਚਿਆਂ ਨੂੰ ਚਾਹੀਦਾ ਵਾ, ਜਿਹੜੇ ਜ਼ਿਮੀਂਦਾਰਾਂ ਦੇ ਬੱਚੇ, ਇਹਨਾਂ ਨੂੰ ਟਰੈਕਟਰਾਂ ਦਾ, ਗੱਡੀਆਂ ਦਾ, ਮੋਟਰਸਾਈਕਲਾਂ ਦਾ, ਇਹਨਾਂ ਨੂੰ ਇਹ ਚੀਜ਼ਾਂ ਜ਼ਰੂਰੀ ਸਿਖਾਓ। ਜੇ ਆਪਾਂ ਇਹਨਾਂ ਨੂੰ ਹੁਣ ਤੋਂ ਹੀ ਮਤਲਬ ਚੰਡ ਕੇ ਰੱਖਾਂਗੇ ਨਾ, ਫਿਰ ਹੀ ਅਗਾਂਹ ਕਾਮਯਾਬ ਹੋਣਗੇ। ਤੇ ਜਵਾਨ ਦੋਵੇਂ ਲੱਗੇ ਅੱਜ, ਗੱਡੀ ਧੋਤੀ ਮੁੰਡਿਆਂ ਨੇ ਪਹਿਲਾਂ ਤੇ ਹੁਣ ਅੰਦਰੋਂ ਸਫਾਈ ਕਰਨ ਦੇ ਸਾਰੀ। ਗੱਡੀ ਆਪਣੀ ਦਾ ਹੋ ਗਿਆ ਐਕਸੀਡੈਂਟ, ਚਾਰ ਪੰਜ ਦਿਨ ਹੋ ਗਏ ਇਹਨੂੰ, ਹੁਣ ਫਿਰ ਲਾ ਕੇ ਆਉਣੇ ਕੰਮ ਤੇ। ਇਹਦੇ ਬਿਨਾਂ ਸਾਡਾ ਸਰਦਾ ਵੀ ਨਹੀਂ, ਸਾਨੂੰ ਰੋਜ਼ ਇੱਥੇ ਆਉਣਾ ਜਾਣਾ ਪੈਂਦਾ, ਮਤਲਬ ਸਮਾਨ ਸੌਦਾ ਪੱਤਾ ਬੰਨ੍ਹਣ ਵਾਸਤੇ ਪ੍ਰਸ਼ਾਦਾ ਪਾਣੀ ਲੈਣ ਜਾਣਾ ਪੈਂਦਾ ਸਾਨੂੰ। ਐ ਚੰਗੀ ਤਰ੍ਹਾਂ ਚੰਗਾ ਜੋਨੋ ਐ ਕਰ ਦੋ ਸਾਫ਼ ਕਰੀ।
ਘੱਟਾ ਪੈ ਗਿਆ।
ਹਾਂ,
ਲਸਣ ਘੱਟਾ ਪੈ ਗਿਆ।
ਕੋਈ ਨਹੀਂ, ਕੋਈ ਨਹੀਂ, ਹਜੇ ਤੁਸੀਂ ਵਾਹੀ ਕਰਨੀ ਆ।
ਹੂੰ ਦੀਦੀ ਦਾ ਹੋ ਜਾ।
ਆ ਨਟ ਨਾ ਨਟ ਨਾ ਨਟ ਵਿੱਚ ਰਹਿੰਦੇ ਫਤਿਹ, ਨਟ ਰਹਿੰਦੇ ਵਿੱਚ ਪੁੱਤ ਮੇਰਾ।
ਹੂੰ। ਠੀਕ ਹੈ, ਨਾੜੀ ਇੱਥੇ ਰੱਖਦਾ ਅੱਜ। ਚਾਚਾ, ਨਾੜੀ ਇੱਥੇ ਰੱਖਦਾ ਕੱਢ ਕੇ ਸਾਰੇ।
ਜਾਣੇ ਇਹ ਇੱਕ ਵਾਰੀ ਬਾਹਰ ਕੱਢ ਲਾ, ਫਿਰ ਚ ਖੜਕਣਗੇ ਬਾਅਦ ਚੋਂ।
ਤੇ ਟਰੈਕਟਰਾਂ ਦੇ ਡਿੱਕ ਰੱਖਤੇ ਖੋਲ ਕੇ, ਇਹ ਹੁਣ ਸਵੇਰੇ ਹੀ ਜਾਵਾਂਗੇ ਲਾਗੇ ਕੋਠੀ ਸੇਖਾਂ। ਹਾਂਜੀ, ਇਹ ਪੁੱਤ ਰਹਿੰਦੇ ਸਾਰੇ ਜੋ ਦਵਾਈਆਂ ਦਵਾਈਆਂ ਵਿੱਚ ਚੰਗਾ ਰਹਿਣ ਦੋ ਗੱਡੀ ਦੇ ਜੀ।
ਇੱਕ ਵਾਰੀ ਕੱਢ ਲਿਆ ਵਾ।
ਚੱਲ ਠੀਕ ਆ। ਹੁਣ ਘੋੜੀ ਤੇ ਕਰਨ ਲੱਗੇ ਅੱਜ ਸਵਾਰੀ, ਤੇ ਮੁੰਡਾ ਅੱਜ ਸਿੰਘ ਆਪਣਾ ਆਇਆ ਅੱਜ ਆਪਣੇ ਕੋਲੇ, ਤੇ ਆਪਣਾ ਵੀਰ ਵੀ ਆ, ਤੇ ਅੱਜ ਖੁਦ ਆ ਸਵਾਰੀ ਕਰਨਗੇ ਸਿਆਣੇ ਹੱਥੀ। ਇਹ ਤੋਂ ਬਾਅਦ ਫਿਰ ਆਪਾਂ ਟਰਾਈ ਲਵਾਂਗੇ। ਚੱਲ ਜਵਾਨਾ, ਆਏ ਤੇਰਾ ਨਖਰਾ ਏ।
ਪਰੇ ਲੈਣ ਦੀ ਉਹ ਤਾਂ ਕੁੜੀ ਹਵਾ ਭਰੀ ਜਾਂਦੀ ਆ ਆਪਣੇ ਪੰਪ ਨਾਲ। ਹਾਂ, ਇਹ ਤਾਂ ਦਾ ਕਰਤਾ ਟਾਇਰ, ਇਹ ਤਾਂ ਦਾ।
ਹਾਂ, ਪਰੇ ਆ ਓਏ।
ਹੂੰ ਨਾ ਪੰਪ ਤਾਂ ਬਾਹਰ ਖੜ।
ਚੱਲ ਮੈਂ ਆਉਣਾ ਮੋਟਰਸਾਈਕਲ ਦੇ ਪਿੱਛੇ ਤੇਰੇ। ਕਿੱਧਰ ਨੂੰ ਜਾਣਾ ਵਾ?
ਚਾਚਾ
ਐਨੂੰ ਤੇ ਰੱਖੀ ਆ ਰਾ ਪੱਧਰਾ ਜਾੜਾ ਦਰਿਆਲਾ ਕੋਈ ਟੋਆ ਨਹੀਂ ਆ।
ਮੋਟਰਸਾਈਕਲ ਤੇ ਚੱਲਾ।
ਹੁਣ ਆਪਾਂ ਆਪਣੀ ਰਾਣੀ ਸੁੰਦਰਾ ਤੇ ਕਰਨ ਆ ਰਾਈਡ, ਤੇ ਅੱਜ ਜਿਹੜਾ ਸ਼ਾਮਾਂ ਨੂੰ ਜਿਹੜਾ ਇਹ ਚੀਜ਼ ਤੇ ਨਜ਼ਾਰਾ ਆਉਂਦਾ ਨਾ ਗੇੜਾ ਮਾਰਨ ਦਾ ਖੇਤਾਂ ਨੂੰ, ਕਿਸੇ ਚੀਜ਼ ਤੇ ਨਜ਼ਾਰਾ ਨਹੀਂ ਆਉਂਦਾ, ਐਨ ਦਿਲ ਨੂੰ ਸਕੂਨ ਮਿਲਦਾ ਕਰੀ। ਤੇ ਅੱਜ ਮੇਰੇ ਹਿਸਾਬ ਨਾਲ ਮਹੀਨੇ ਡੇਢ ਬਾਅਦ ਹੀ ਕਿਤੇ ਕਰਮ ਵਾਲੇ ਦੇ ਅੱਜ ਮੌਕਾ ਮਿਲਿਆ ਵਾ ਸਵਾਰੀ ਕਰਨ ਦਾ, ਕਿਉਂਕਿ ਟਾਈਮ ਨਹੀਂ ਲੱਗਦਾ ਸੀ। ਤੇ ਅੱਜ ਹੁਣ ਜਿਹੜੀ ਘੋੜੀ ਤੇ ਆਪਾਂ ਰਾਈਡ ਕਰ ਰਹੇ ਹਾਂ ਅੱਜ। ਬਸ ਪੁੱਤ ਓਏ। ਹਾਂ, ਸੈਰ ਕਰਨ ਤੋਂ ਬਾਅਦ ਐ ਹੋ ਗਈ ਘੋੜੀ ਖੁਸ਼, ਲੇਟਾ ਲਿਆ ਮਾਰ ਕਰਮ ਵਾਲੀ ਨੇ। ਜਦੋਂ ਘੋੜੀ ਦਾ ਲੇਟਾ ਮਾਰੇ ਨਾ, ਐ ਪੂਰੀ ਖੁਸ਼ ਹੁੰਦੀ ਹੈ ਕਰੀ ਅੰਦਰੋਂ ਪੂਰੀ ਇਹ ਕਿ ਅੱਜ ਮੈਂ ਸੈਰ ਕਰਕੇ ਆਈ ਹਾਂ। ਜਿੰਨੇ ਆਪਾਂ ਇਹਨੂੰ ਬੱਝੀ ਰੱਖਾਂਗੇ ਨਾ ਇਹ, ਓਨਾ ਹੀ ਮਤਲਬ ਜਾਨਵਰ ਖਰਾਬ ਹੁੰਦਾ ਹੈ, ਤੇ ਜਿੰਨਾ ਇਹਨੂੰ ਆਪਾਂ ਭਜਾ ਕੇ ਰੱਖਾਂਗੇ ਤੇ ਓਨਾ ਹੀ ਜਾਨਵਰ ਵਧੀਆ ਰਹਿੰਦਾ ਹੈ। ਹੁਣ ਲੇਟਾ ਮਾਰ ਲੈਣੇ ਕਰੀ, ਇੱਕ ਵਾਰੀ ਫੇਰ ਮਾਰੂਗੀ ਦੁਬਾਰਾ, ਐ ਕਰੀ ਪਸੀਨੋ ਪਸੀਨੀ ਕਰਤੀ ਆ। ਇਹ ਆਪਣੇ ਪਿੰਡ ਸਰਕਾਰੀ ਸਕੂਲੇ ਮਿੱਟੀ ਪਾਉਣ ਦੇ ਹੁਣ, ਜਿਹੜਾ ਥਾਂ ਹੀ ਬਹੁਤ ਨੀਵਾਂ ਹੈ ਉੱਥੇ।
ਚੁੱਕ ਦੇ। ਤੇ ਸਰਕਾਰੀ ਸਕੂਲੇ ਨੇ ਮਿੱਟੀ ਪਾਉਂਦਾ ਆ। ਤੇ ਆਪਣੇ ਤਾਇਆ ਜੀ ਜਥੇਦਾਰ ਰਣਜੀਤ ਸਿੰਘ।
ਉਹ ਗਾਂ ਲਈ ਜਾ ਖਿੱਚ ਖਿੱਚ ਕੇ। ਗਾਂ ਲੈ ਆ ਗਾਂ ਬਾਬਾ, ਉਹ ਦੂਰ ਗਾਂ।
ਤੇ ਅੱਜ ਦਾ ਵਲੌਗ ਆਪਣਾ ਇੱਥੇ ਹੀ ਖਤਮ ਹੁੰਦਾ ਜੀ। ਬਾਕੀ ਤੁਹਾਨੂੰ ਮਿਲਦੇ ਹਾਂ ਫਿਰ ਸਵੇਰੇ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।